ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਫਿਲਹਾਲ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਗੱਲ ਕਰਦੇ ਹਾਂ ਮਾਲਵੇ ਦੇ ਸ਼ੌਂਕੀ ਜੱਟ ਪੀ ਬੀ ਇਕੱਤੀ ਵਾਲੇ ਚੈਨਲ ਤੋਂ। ਕੱਲ੍ਹ ਆਪਾਂ ਤੁਹਾਨੂੰ ਵੀਡੀਓ ਪਾਈ ਤੀ, ਆਪਾਂ ਤੁਹਾਨੂੰ ਦੱਸਿਆ ਤੀ ਕਿ ਆਪਾਂ ਟਰੈਕਟਰ ਦਾ ਨਿਊ ਪਲੇਟਫਾਰਮ ਬਣਾਉਣ ਜਾ ਰਹੇ ਹਾਂ ਘਰੇ ਆਪ, ਤੇ ਅੱਜ ਆਪਾਂ ਉਹ ਬਣਾਈ ਜਾ ਰਹੇ ਹਾਂਗੇ ਘਰੇ। ਦੇਖੋ, ਆਪਣਾ ਸਮਾਨ ਪਿਆ, ਬੈਲਟ ਸੈੱਟ, ਗ੍ਰਾਈਂਡਰ, ਸਾਰਾ ਸਿਸਟਮ ਆਪਣਾ ਪਿਆ। ਤੇ ਆਪਾਂ ਥੋੜ੍ਹਾ ਜਿਹਾ ਬਣਾਇਆ ਹੈਗਾ ਇੱਕ ਸਾਈਡ ਦਾ, ਹਲੇ ਮੰਨੋ ਕੱਚਾ ਕਰਿਆ ਹੈਗਾ, ਪੱਕਾ ਹਲੇ ਆਪਾਂ ਕਰਨਾ ਹੈਗਾ। ਇਹ ਦੇਖੋ, ਆਪਾਂ ਇਸ ਤਰ੍ਹਾਂ ਇਹ ਇਹ ਬਣਿਆ, ਆਪਾਂ ਡਬਲ ਪੀਸ ਦਾ ਬਣਾਇਆ। ਵਿਚਾਲੇ ਇੱਥੋਂ ਆਪਾਂ ਨੇ ਜੋੜ ਦੇ ਕੇ ਇਹ ਇੱਥੋਂ ਆਹ ਜਗ੍ਹਾ ਤੋਂ ਇਹ ਪੀਸ ਆਪਾਂ ਨੇ ਇੰਨਾ ਅਲੱਗ ਕਰਿਆ ਅਤੇ ਉਹ ਪੀਸ ਆਪਾਂ ਪਿਛਲਾ ਉਹਨਾਂ ਅਲੱਗ ਕਰਿਆ ਹੈਗਾ। ਅਤੇ ਹਲੇ ਆਪਾਂ ਫਿਲਹਾਲ ਫਰੇਮ ਬਣਾ ਰਹੇ ਹਾਂਗੇ ਉੱਪਰਲਾ, ਅਤੇ ਤਿਆਰੀ ਚੱਲੀ ਜਾਂਦੀ ਹੈ, ਕੱਚਾ ਕਰਤਾ ਇਹ। ਅਤੇ ਉੱਧਰਲੀ ਸਾਈਡ ਦਾ ਇੱਕ ਫਰੇਮ ਬਣਾਇਆ ਹਲੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਦੂਸਰਾ ਫਰੇਮ ਆਪਾਂ ਹਲੇ ਬਣਾਉਣਾ, ਇੱਕ ਸਾਈਡ ਦਾ ਆਪਾਂ ਬਣਾ ਤਾ, ਇੱਕ ਸਾਈਡ ਦਾ ਬਣਾਉਣਾ। ਇਹ ਆਪਾਂ ਪਿੱਛੋਂ ਉਰੇ ਤੱਕ ਰੱਖਿਆ ਹੈਗਾ ਅਤੇ ਪੀ ਟੀ ਓ ਦਾ ਲੀਵਰ ਆਪਾਂ ਵਿੱਚ ਲਾਤਾ ਇਹਦੇ। ਅਤੇ ਇੱਧਰੋਂ ਇਹ ਉੱਪਰ ਚੱਕਣਾ ਪੈ ਗਿਆ ਆਪਾਂ ਨੂੰ ਥੋੜ੍ਹਾ ਜਿਹਾ, ਜਿਹੜੀ ਆਪਣੀ ਹਾਈਡਰੋਲਿਕ ਪਾਈਪ ਜਾਂਦੀ ਹੁੰਦੀ ਹੈ ਡਿਸਟਰੀਬਿਊਟਰ ਨੂੰ ਪਿੱਛੇ, ਉਹਦੇ ਕਾਰਨ। ਜੇਕਰ ਆਪਾਂ ਉਹ ਪਾਈਪ ਨਾਲ ਛੇੜਛਾੜ ਕਰਦੇ ਤੀ, ਉਹਦੀ ਥੋੜ੍ਹੀ ਦਿੱਕਤ ਜ਼ਿਆਦਾ ਪੈਂਦੀ ਤੀ। ਇਸੇ ਕਰਕੇ ਆਪਾਂ ਨੇ ਥੋੜ੍ਹਾ ਜਿਹਾ ਉੱਪਰ ਰੱਖ ਲਿਆ ਇਹ। ਅਤੇ ਆਓ ਆਪਾਂ ਹੁਣ ਇਹਨੂੰ ਹੋਰ ਬਣਾਉਣੇ ਆ, ਤਿਆਰੀ ਕਰੀ ਜਾਂਦੇ ਹਾਂ ਅੱਗੇ। ਅਤੇ ਹਲੇ ਇਹਨੂੰ ਆਪਾਂ ਬ੍ਰੇਕ ਪੈਡਲ ਖੋਲ੍ਹਣੇ ਨੇ, ਬ੍ਰੇਕ ਪੈਡਲ ਖੋਲ੍ਹ ਕੇ ਇਹਨਾਂ ਦੇ ਕੱਟ ਲਾਉਣਾ ਪਊ, ਇਹ ਉੱਪਰ ਕਰਨੇ ਪੈਣਗੇ। ਅਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ ਵੀ ਕਿਵੇਂ ਕਿਵੇਂ ਬਣਦਾ। ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਉਹ ਕਰਨ ਲੱਗੇ ਹਾਂ, ਵੈਲਡ ਵਗੈਰਾ ਕਰਦੇ ਹਾਂ। ਅਤੇ ਥੋੜ੍ਹਾ ਜਿਹਾ ਕੱਚਾ ਕਰਿਆ ਹੋਇਆ ਆਪਣਾ, ਅਤੇ ਹੁਣ ਇਹਨੂੰ ਆਪਾਂ ਪੱਕਾ ਕਰਦੇ ਹਾਂ। ਅਤੇ ਨਾਲ ਦੀ ਨਾਲ ਦੇਖੀ ਜਾਇਓ ਤੁਸੀਂ। ਫਿਰ ਇੱਕ ਵਾਰ ਆਪਾਂ ਕੱਚੇ ਟਾਂਕੇ ਲਾ ਲਏ ਜੀ। ਫਿਰ ਉੱਪਰ ਹੀ ਆਪਾਂ ਇਹਦੇ ਕੇਰਾਂ ਇੱਕ ਵਾਰ ਕੱਚੇ ਟਾਂਕੇ ਲਾ ਲਾਂਗੇ, ਫਿਰ ਆਪਾਂ ਇਹਨੂੰ ਥੱਲੇ ਲਾ ਕੇ ਪੱਕਾ ਕਰਾਂਗੇ। ਥੱਲੇ ਲਾ ਲਾ ਕੇ ਇਹਨੂੰ ਆਪਾਂ ਵੈਲਡ ਨਾਲ ਪੱਕਾ ਕਰਾਂਗੇ, ਗ੍ਰਾਈਂਡਰ ਗਰੂੰਡਰ ਮਾਰਾਂਗੇ। ਗ੍ਰਾਈਂਡਰ ਗਰੂੰਡਰ ਮਾਰ ਕੇ ਫਿਰ ਆਪਾਂ ਇਹਨੂੰ ਰੈਡੀ ਕਰਾਂਗੇ, ਫਿਰ ਇਹਦੇ ਉੱਪਰਲੀ ਚਾਦਰ ਵਗੈਰਾ ਕੱਟਾਂਗੇ। ਹੁਣ ਆਪਾਂ ਇਹਨੂੰ ਇੱਕ ਵਾਰ ਥੱਲੇ ਲਾਉਣ ਦੀ ਲਾਉਂਦੇ ਹੈਗੇ, ਥੱਲੇ ਉਤਾਰ ਕੇ ਇਹਨੂੰ ਆਪਾਂ ਫਿਰ ਆਪਾਂ ਇਹਨੂੰ ਪੱਕਾ ਕਰਦੇ ਹਾਂ।
ਆਪਾਂ ਉਤਾਰਨਾ ਥੱਲੇ, ਥੱਲੇ ਉਤਾਰ ਕੇ ਆਪਾਂ ਇਹਨੂੰ ਵੈਲਡ ਕਰਦੇ ਹਾਂ। ਵੈਲਡ ਨਾ ਮੇਰਾ ਦੇਖੋ ਜੀ, ਥੋੜ੍ਹਾ ਜਿਹਾ ਨਾ ਜੇ ਕਿਸੇ ਮੇਰੇ ਵੀਰ ਭਰਾ ਨੇ ਕਈ ਵਾਰ ਕੰਮ ਕਰਨਾ ਹੁੰਦਾ ਹੈਗਾ, ਥੋੜ੍ਹਾ ਜਿਹਾ ਧਿਆਨ ਦੇਣ ਵਾਲੀਆਂ ਗੱਲਾਂ ਨੇ। ਇੱਕ ਤਾਂ ਆਪਾਂ ਜਦੋਂ ਵੈਲਡ ਵਗੈਰਾ ਕਰਨਾ ਹੈਗਾ ਤਾਂ ਆਪਣੀਆਂ ਅੱਖਾਂ ਦੀ ਸੇਫਟੀ ਜ਼ਰੂਰੀ ਹੈ। ਐਨਕ ਲਾਏ ਤੋਂ ਬਗੈਰ ਵੈਲਡ ਨਹੀਂ ਕਰਨਾ, ਇਹਦੇ ਨਾਲ ਥੋੜ੍ਹੀ ਜਿਹੀ ਦਿੱਕਤ ਪੈਂਦੀ ਹੈ ਅੱਖਾਂ ਦੇ ਵਿੱਚ, ਅੱਖਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ। ਜੇਕਰ ਆਪਾਂ ਐਂ ਵੈਲਡ ਕਰਨ ਲੱਗ ਜਾਈਏ ਤਾਂ ਰਾਤ ਨੂੰ ਅੱਖਾਂ ਦੇ ਵਿੱਚ ਦਰਦ ਬਹੁਤ ਹੁੰਦਾ, ਲਾਈਟ ਪੈ ਜਾਂਦੀ ਹੈ ਅੱਖਾਂ ਦੇ ਵਿੱਚ। ਇਸ ਲਈ ਪਹਿਲੀ ਗੱਲ ਤਾਂ ਜੇ ਕੋਈ ਬੰਦਾ ਕੰਮ ਕਰਨ ਨਹੀਂ ਜਾਣਦਾ, ਉਹਨੇ ਪੰਗਾ ਨਹੀਂ ਲੈਣਾ ਇਹਦੇ ਨਾਲ। ਗਰਮ ਬਹੁਤ ਹੋ ਗਿਆ, ਗਰਮ ਹੋ ਗਿਆ, ਗਰਮ। ਅਤੇ ਆਪਾਂ ਤੁਹਾਨੂੰ ਜਿਵੇਂ ਜਿਵੇਂ ਇਹ ਬਣਦਾ ਜਾਊਗਾ ਉਵੇਂ ਉਵੇਂ ਤੁਹਾਨੂੰ ਵੀਡੀਓ ਪਾਉਂਦੇ ਰਹਾਂਗੇ।
ਤੇ ਤੁਹਾਨੂੰ ਦੱਸਦੇ ਰਹਾਂਗੇ ਵੀ ਕਿਸ ਤਰ੍ਹਾਂ ਕਿਵੇਂ ਕਿਵੇਂ ਕੀਤਾ ਆਪਾਂ ਨੇ। ਤੇ ਹੌਲੀ ਹੌਲੀ ਆਪਾਂ ਇੱਕ ਦੋ ਦਿਨਾਂ 'ਚ ਪਲੇਟਫਾਰਮ ਦੀ ਨਵੀਂ ਲੁੱਕ ਆ ਜੂ ਆਪਣੀ ਦੀ। ਤੁਹਾਨੂੰ ਦੱਸਦੇ ਰਹਾਂਗੇ ਵੀ ਕਿਸ ਤਰ੍ਹਾਂ ਕਿਵੇਂ ਕਿੰਨਾ ਕਿੱਥੋਂ ਕਿਵੇਂ ਕਰਿਆ, ਸਾਰਾ ਕੁਝ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਤੇ ਹੁਣ ਆਪਾਂ ਵੀਡੀਓ ਕਰਦੇ ਹਾਂ ਬੰਦ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਆਈਕਨ ਨੂੰ ਕਰੋ ਪ੍ਰੈਸ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓਆਂ ਜਾਣਕਾਰੀ ਦੀਆਂ ਬਾਰੇ ਜਾਣਕਾਰੀ ਮਿਲਦੀ ਰਹੇ। ਧੰਨਵਾਦ, ਸਤਿ ਸ੍ਰੀ ਅਕਾਲ ਜੀ।